ਸਾਰੀਆਂ ਸਹੂਲਤਾਂ ਮਿਲਦੀਆਂ ਨੇ, ਪਰ ਕਿਸਾਨਾਂ ਦੇ ਨਾਲ ਸਹਾਇਕ ਰਹਿ ਕੇ ਕੰਮ ਕਰਨ ਵਾਲੇ ਬੰਦੇ ਬਾਰੇ ਗੱਲ ਨਹੀਂ ਹੁੰਦੀ। ਹੁਣੇ ਹੁਣੇ 11 ਜੁਲਾਈ ਦੇ ਅਖਬਾਰ ਦੇ ਵਿੱਚ, 11 ਜੁਲਾਈ ਨੂੰ ਸਰਕਾਰ ਨੇ ਫੈਸਲਾ ਕੀਤਾ ਤੇ 12 ਜੁਲਾਈ ਦੇ ਜਗਬਾਣੀ ਅਖਬਾਰ ਦੇ ਵਿੱਚ ਖਬਰ ਆਉਂਦੀ ਆ, ਪਰਾਲੀ ਦੇ ਪ੍ਰਬੰਧਨ ਲਈ ਕਿਸਾਨਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ 22,000 ਤੋਂ ਵੱਧ ਮਸ਼ੀਨਾਂ, ਖੁੱਡੀਆਂ। ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਤੇ ਇਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੂੰ ਸਬਸਿਡੀ ਦੇਣੀ ਆ, ਵੱਧ VCRM ਮਸ਼ੀਨਾਂ ਮੁਹੱਈਆ ਕਰਵਾਈ। ਹਾਂ, ਤਾਂ ਸਾਥੀਓ, ਜੇ ਪੰਜਾਬ ਦੇ ਕਾਨੂੰਨਾਂ ਦੇ ਮੁਤਾਬਕ, ਰਿਜ਼ਰਵੇਸ਼ਨ ਐਕਟ ਦੇ ਮੁਤਾਬਕ ਚੱਲਿਆ ਜਾਵੇ, ਜੇ ਸਾਨੂੰ ਸਰਕਾਰੀ ਕੰਮਾਂ ਦੇ ਵਿੱਚ ਠੇਕਿਆਂ 'ਚ ਬਕਾਇਦਾ ਰਾਖਵਾਂਕਰਨ ਮਿਲਦਾ, ਹੋਰ ਸਾਰੇ ਕਾਸੇ 'ਚ ਮਿਲਦਾ, ਤਾਂ ਖੇਤੀਬਾੜੀ ਦੇ ਮਿਲਣ ਵਾਲੀ ਸਬਸਿਡੀ ਦੇ ਵਿੱਚ ਵੀ ਸਾਡੀ ਹਿੱਸੇਦਾਰੀ ਹੈ, ਜਿਹਨੂੰ ਹੁਣ ਤੱਕ ਅਸੀਂ ਕਲੇਮ ਨਹੀਂ ਕਰਦੇ। ਖੇਤੀਬਾੜੀ ਦੇ ਸੰਦ ਲੈਣ ਦੇ ਵਿੱਚ ਵੀ ਐਸਸੀ ਲੋਕਾਂ ਨੂੰ ਸਬਸਿਡੀ ਮਿਲਣੀ ਚਾਹੀਦੀ ਆ। ਜੇ 22,000 ਮਸ਼ੀਨਾਂ ਦਿੱਤੀਆਂ ਜਾਂਦੀਆਂ ਨੇ ਤੇ 22,000 ਦੇ ਵਿੱਚ ਸਾਡੀ 25% ਸਬਸਿਡੀ ਸਾਡੀ ਪਹਿਲਾਂ ਜਿਸ ਤਰ੍ਹਾਂ ਮਿਲਦੀ ਆ, ਤਾਂ ਵੀਰੋ 5,500 ਮਸ਼ੀਨ ਮਜ਼ਦੂਰ ਭਰਾਵਾਂ ਦੇ ਹਿੱਸੇ ਆਉਂਦੀ ਹੈ, 5,500 ਬੰਦਿਆਂ ਨੂੰ। ਹੁਣ ਸਰਕਾਰ ਕਹੂਗੀ ਇਹਨਾਂ ਕੋਲੇ ਟਰੈਕਟਰ ਨਹੀਂ ਹੈਗੇ ਜੀ, ਇਹਨਾਂ ਕੋਲੇ ਇਹੋ ਜਿਹੇ ਸਾਡੇ ਵੀਰ ਹੈਗੇ ਨੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਹੀ ਕੰਮ ਕਰਦੇ ਨੇ, ਇਹ ਸਬਸਿਡੀ ਉਹਨਾਂ ਨੂੰ ਦਿੱਤੀ ਜਾਵੇ, ਉਹਨਾਂ ਨੂੰ ਵੀ ਦਿੱਤੀ ਜਾਣੀ ਚਾਹੀਦੀ ਆ। ਖੇਤੀਬਾੜੀ ਭਲਾਈ ਮੰਤਰੀ ਨੇ ਤਾਂ ਇਹ ਬਿਆਨ ਦੇ ਕੇ ਇਹ ਆਪਦਾ ਫਰਜ਼ ਪੂਰਾ ਨਿਭਾਤਾ, ਪਰ ਜਿਹੜੀ ਸਮਾਜਿਕ ਕਲਿਆਣ ਮੰਤਰੀ ਨੇ, ਮੈਡਮ ਬਲਜੀਤ ਕੌਰ ਜੀ ਨੇ, ਸਾਡੇ ਵਾਸਤੇ ਜਿਹੜੇ ਬੈਠੇ ਨੇ ਗਵਰਨਮੈਂਟ ਦੇ ਵਿੱਚ, ਮਜ਼ਦੂਰ ਲੋਕਾਂ ਦਾ, ਔਰਤਾਂ ਦੇ ਹੱਕਾਂ ਦੀ ਰਾਖੀ ਕਰਨ ਦੇ ਲਈ, ਬੱਚਿਆਂ ਦੀ ਹੱਕਾਂ ਦੀ ਰਾਖੀ ਕਰਨ ਲਈ ਉਹਨਾਂ ਨੇ ਕੀ ਰੋਲ ਨਿਭਾਇਆ? ਸਾਡੇ ਵਿੱਤ ਮੰਤਰੀ ਸਾਹਿਬ ਨੇ 500 ਕਰੋੜ ਰੁਪਈਆ ਇਹਨਾਂ ਲਈ ਤਾਂ ਜਾਰੀ ਕਰਤਾ। ਇਹ 500 ਕਰੋੜ ਦੇ ਵਿੱਚੋਂ 25% ਜੇ ਲਾਈਏ ਤਾਂ 125 ਕਰੋੜ ਦਲਿਤ ਭਰਾਵਾਂ ਲਈ ਵੀ ਆ। ਜਨਰਲ ਐਮਐਲਏਜ਼ ਨੂੰ ਵੀ ਆਪਾਂ ਸਾਰਿਆਂ ਨੂੰ ਜਲਦ ਤੋਂ ਜਲਦ 20 ਤਰੀਕ ਤੱਕ, ਮੈਂ ਕਹੂੰਗਾ 2-3 ਦਿਨਾਂ ਦੇ ਵਿੱਚ ਹੀ ਮੰਗ ਪੱਤਰ ਦਿੱਤੇ ਜਾਣ ਕਿ ਇਹਦੇ ਵਿੱਚੋਂ ਸਾਡੇ ਮਜ਼ਦੂਰ ਭਰਾਵਾਂ ਦਾ ਵੀ ਹਿੱਸਾ ਰੱਖਿਆ ਜਾਵੇ, ਕਿਉਂਕਿ ਖੇਤੀਬਾੜੀ ਦੇ ਸਾਰੇ ਕੰਮਾਂ ਨੂੰ ਅੰਤ ਦੇ ਵਿੱਚ ਨਿਬੇੜਨ ਵਾਲੇ ਸਾਡੇ ਮਜ਼ਦੂਰ ਭਰਾ ਹੁੰਦੇ ਨੇ। ਉਹਨਾਂ ਨੂੰ ਵੀ ਸੰਦ ਦਿੱਤੇ ਜਾਣ, ਉਹਨਾਂ ਨੂੰ ਵੀ ਸਬਸਿਡੀਆਂ ਵੀ ਦਿੱਤੇ ਜਾਣ ਤੇ ਉਹਨਾਂ ਦੀ ਜਿਹੜੀ ਗਰੰਟੀ ਹੈ ਉਹ ਸਰਕਾਰ ਦੇਵੇ। ਕਿਸਾਨ ਤਾਂ ਆਪਦੀ ਜ਼ਮੀਨ ਦੇ ਦੂਗਾ, ਮਜ਼ਦੂਰ ਕੋਲ ਜ਼ਮੀਨ ਹੈ ਨਹੀਂ ਗੀ, ਤਾਂ ਇਸ ਕਰਕੇ ਉਹਦੀ ਗਰੰਟੀ ਸਰਕਾਰ ਦੇਵੇ ਤੇ ਮਸੀਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip Lachhman Sahota ਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਦੇ ਉੱਤੇ। ਜਿਹੜੀਆਂ ਆਮ ਤੌਰ ਤੇ ਗੱਲਾਂ ਚੱਲਦੀਆਂ ਨੇ ਰਿਜ਼ਰਵੇਸ਼ਨ ਤੇ, ਖਾਸ ਤੌਰ ਤੇ ਕਿ ਜਿਹੜੀਆਂ ਹੈ ਕਿੰਨਾ ਕਿੰਨਾ ਲੋਕਾਂ ਨੂੰ ਰਿਜ਼ਰਵੇਸ਼ਨ ਦਿੱਤੀ ਜਾਂਦੀ ਹੈ। ਇਹ ਐਫਰਮੇਟਿਵ ਐਕਸ਼ਨ ਜਿਹਨੂੰ ਕਿਹਾ ਜਾਂਦਾ, ਸਿਆਣੇ ਲੋਕ ਇਹਨੂੰ ਐਫਰਮੇਟਿਵ ਐਕਸ਼ਨ ਕਹਿੰਦੇ ਨੇ ਕਿ ਜਿਹੜੀਆਂ ਕਮਜ਼ੋਰ ਧਿਰਾਂ ਨੇ, ਜਿਹੜੀਆਂ ਲੋੜਵੰਦ ਧਿਰਾਂ ਨੇ, ਉਹਨਾਂ ਨੂੰ ਸਰਕਾਰ ਸਹਾਇਤਾ ਦੇ ਕੇ ਅਪਲਿਫਟ ਕਰਨ ਦੇ ਲਈ ਜਿਹੜੀਆਂ ਪਲਾਨਿੰਗਸ ਹੁੰਦੀਆਂ ਨੇ, ਉਹਨਾਂ ਤੇ ਬਹੁਤ ਸਾਰੇ ਲੋਕ ਟੀਕਾ ਟਿੱਪਣੀ ਕਰਦੇ ਨੇ। ਤੇ ਖਾਸ ਤੌਰ ਤੇ ਟੀਕਾ ਟਿੱਪਣੀ ਹੁੰਦੀ ਆ ਉਦੋਂ ਜਦੋਂ ਉਹ ਸਕੀਮਾਂ ਐਸਸੀ ਲੋਕਾਂ ਦੇ ਨਾਲ, ਬੀਸੀ ਲੋਕਾਂ ਦੇ ਨਾਲ ਸੰਬੰਧਿਤ ਹੋਣ ਤੇ ਜਦੋਂ ਗਵਰਨਮੈਂਟ ਇਹਨਾਂ ਲੋਕਾਂ ਨੂੰ ਸਹੂਲਤਾਂ ਦਿੰਦੀ ਹੈ। ਤੇ ਜਦੋਂ ਸਰਕਾਰ ਜਨਰਲ ਲੋਕਾਂ ਨੂੰ ਜਾਂ ਸਮਰੱਥ ਲੋਕਾਂ ਨੂੰ ਸਹੂਲਤ ਦਿੰਦੀ ਆ, ਉਦੋਂ ਕੋਈ ਕੁਝ ਨਹੀਂ ਬੋਲਦਾ, ਉਹਦੇ ਨਾਮ ਬਦਲ ਦਿੱਤੇ ਜਾਂਦੇ, ਉਹਨਾਂ ਨੂੰ ਸਬਸਿਡੀ ਕਿਹਾ ਜਾਂਦਾ। ਜਾਂ ਉਹ ਸਿਆਣੇ ਲੋਕ ਨੇ, ਉਹ ਆਪਦੀ ਗੱਲ ਨੂੰ ਜ਼ੋਰਦਾਰ ਤਰੀਕੇ ਨਾਲ ਰੱਖਦੇ ਨੇ ਔਰ ਡੈਡੀਕੇਟਡ ਲੋਕ ਨੇ। ਖਾਸ ਤੌਰ ਤੇ ਕਿਸਾਨ ਧਿਰਾਂ ਜਿਹੜੀਆਂ ਹੈ, ਜਿਹੜਾ ਜ਼ਿਮੀਂਦਾਰ ਆ, ਜੱਟ ਕਮਿਊਨਿਟੀ ਆ ਸਾਡੀ, ਉਹ ਬੜੀ ਸਿਆਣੀ ਆ, ਬਹੁਤ ਡੈਡੀਕੇਸ਼ਨ ਨਾਲ ਉਹ ਲੜਦੇ ਨੇ ਆਪਣੇ ਹੱਕਾਂ ਲਈ ਤੇ ਉਹ ਹੱਕ ਪ੍ਰਾਪਤ ਕਰਦੇ ਨੇ। ਮੇਰੀ ਜਿੰਨੇ ਜਦੋਂ ਦੀ ਸੁਰਤ ਸੰਭਲੀ ਆ, 45 ਕੁ ਸਾਲ ਦੀ ਉਮਰ ਹੋ ਗਈ ਔਰ ਇਹਦੇ ਵਿੱਚ ਮੈਂ ਲਗਭਗ 35 ਸਾਲ ਤੋਂ ਦੇਖਦਾ ਆ ਰਿਹਾ। 10 ਕੁ ਸਾਲ ਤੱਕ ਪਹਿਲਾਂ ਸੁਰਤ ਨਹੀਂ ਸੰਭਲੀ ਹੁੰਦੀ, ਪਤਾ ਨਹੀਂ ਲੱਗਦਾ ਹੁੰਦਾ, ਉਦੋਂ ਬਚਪਨ ਹੁੰਦਾ। ਪਰ ਜਦੋਂ 10 ਸਾਲ ਬਾਅਦ ਹੌਲੀ ਹੌਲੀ ਜਿਉਂ ਜਿਉਂ ਸੁਰਤ ਜੀ ਸੰਭਲਦੀ ਆ, ਤਾਂ ਉਦੋਂ ਤੋਂ ਦੇਖਦੇ ਆ ਰਹੇ ਹਾਂ ਕਿ ਲੋਕ ਕਿੰਨੇ ਡੈਡੀਕੇਸ਼ਨ ਨਾਲ ਲੜਦੇ ਨੇ। ਔਰ ਜਿਹੜੇ ਰਿਜ਼ਰਵ ਕੈਟਾਗਰੀਆਂ ਦੇ ਲੋਕ ਨੇ, ਜਿਹੜੇ ਲੋੜਵੰਦ ਜਾਂ ਹੋਰ ਕਮਜ਼ੋਰ ਤਬਕਿਆਂ ਦੇ ਲੋਕ ਆ, ਜਿਹੜੇ ਉਹਨਾਂ ਚੋਂ ਪਰਿਵਾਰਾਂ ਨੇ ਆਪਦੇ ਹੱਕਾਂ ਲਈ ਸੰਘਰਸ਼ ਕੀਤਾ, ਕਾਮਯਾਬ ਉਹ ਵੀ ਹੁੰਦੇ ਨੇ। ਇਹਦੇ 'ਚ ਇਹ ਨਹੀਂ ਹੈ, ਇੱਥੇ ਇੱਕ ਗੱਲ ਲਾਗੂ ਹੁੰਦੀ ਹੈ ਥਿਉਰੀ ਕਿ ਜਿਹੜਾ ਜਿਹੜਾ ਵੀ ਵਿਅਕਤੀ, ਜਿਹੜੀ ਵੀ ਕਮਿਊਨਿਟੀ, ਜਿਹੜੇ ਦੇਸ਼ ਦੇ ਲੋਕ ਆਪਦੇ ਦੇਸ਼ ਨੂੰ ਅਪਲਿਫਟ ਕਰਨ ਦੇ ਲਈ ਸਮੂਹਿਕ ਯੋਜਨਾਵਾਂ ਬਣਾਉਂਦੇ ਨੇ, ਸਮੂਹਿਕ ਤੌਰ ਤੇ ਯਤਨ ਕਰਦੇ ਨੇ, ਉਹ ਕਾਮਯਾਬ ਹੋ ਜਾਂਦੇ ਨੇ। ਚਾਹੇ ਉਹ ਜੇ ਇੰਡੀਵਿਜੂਅਲ ਵੀ ਕੋਈ ਯਤਨ ਕਰਦਾ, ਉਹ ਵੀ ਕਾਮਯਾਬ ਹੋ ਜਾਂਦਾ, ਪਰ ਸਮੂਹਿਕ ਯਤਨਾਂ ਦੇ ਵਿੱਚ ਜ਼ਿਆਦਾ ਕਾਮਯਾਬੀ ਮਿਲਦੀ ਹੈ। ਸੋ ਇੱਥੇ ਕਿਸਾਨ ਜਥੇਬੰਦੀਆਂ ਨੇ ਸਾਡੇ ਸਾਹਮਣੇ ਇੱਕ ਉਦਾਹਰਣ ਪੇਸ਼ ਕੀਤੀ ਹੈ। ਸਾਡੇ ਬਹੁਤ ਸਾਰੇ ਸਾਥੀ, ਖਾਸ ਤੌਰ ਤੇ ਜਦੋਂ ਮੈਂ ਦੇਖਦਾ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਗੱਲਾਂ ਸੱਚੀਆਂ ਕਰਦਾ ਨੇ, ਬਹੁਤ ਭਾਵੁਕ ਬੰਦਾ ਔਰ ਬਹੁਤ ਡੈਡੀਕੇਟਡ ਬੰਦਾ, ਮਾਰਾਂ ਪਈਆਂ ਵਿਚਾਰੇ ਨੂੰ ਬੜਿਆ, ਮੇਰੇ ਵਰਗਾ ਹੀ ਦੋਸਤ ਆ ਮੇਰਾ ਉਹ, ਮੇਰੇ ਨਾਲ ਬਹੁਤ ਵਾਰੀ ਗੱਲਾਂ ਹੋਈ ਹੁੰਦੀਆਂ ਨੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜੀ। ਤੇ ਪਿੱਛੇ ਉਹਨਾਂ ਤੇ ਕੇਸ ਵੀ ਪਾਏ ਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਵੀ ਕੀਤੀ। ਕੁਝ ਕੁ ਦਿਨ ਉਹ ਚੈਨਲ ਤੇ ਥੋੜਾ ਜਿਹਾ ਨਰਮ ਵੀ ਰਹੇ, ਪਰ ਦੁਬਾਰੇ ਫੇਰ ਜ਼ਖਮੀ ਸ਼ੇਰ ਫੇਰ ਉੱਠਿਆ ਤੇ ਫੇਰ ਦਿਹਾੜਿਆ, ਫੇਰ ਆਪਣੀ ਲੈਅ ਦੇ ਵਿੱਚ ਆ ਗਿਆ। ਚੰਗਾ ਲੱਗਿਆ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗਾ, ਮੈਂ ਪਹਿਲਾਂ ਵੀ ਗੱਲਾਂ ਕਹਿਣਾ ਹੁੰਦਾ ਵੀ ਡਾਕਟਰ ਸਾਹਿਬ, ਆਪਾਂ ਆਪਣੇ ਹੋ ਰਹੇ ਜ਼ੁਲਮਾਂ ਦੀਆਂ ਕਹਾਣੀਆਂ ਨਾ ਸੁਣਾਈਏ। ਆਪਾਂ ਆਪਣੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਲਈ ਤੁਸੀਂ ਕੰਮ ਕਰਦੇ ਹੋ, ਮੈਂ ਵੀ ਉਹਨਾਂ ਲੋਕਾਂ ਲਈ ਕੰਮ ਕਰਦਾ, ਉਹਨਾਂ ਲੋਕਾਂ ਨੂੰ ਆਪਣੇ ਹੱਕ ਲੈਣ ਲਈ ਪ੍ਰੇਰਿਤ ਕਰੀਏ। ਆਓ ਅੱਜ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਹੱਕ ਕਿੱਥੇ ਮਾਰੇ ਜਾਂਦੇ ਆ ਤੇ ਅਸੀਂ ਕਿਵੇਂ ਜਿਹੜੇ ਹੈ ਆਪਣੇ ਹੱਕਾਂ ਤੋਂ ਵਾਂਝੇ ਰਹਿ ਜਾਂਦੇ ਹਾਂ। ਕਿਉਂਕਿ ਜਿਹੜੀਆਂ ਸਹੂਲਤਾਂ ਸਰਕਾਰ ਤੋਂ ਮਿਲਦੀਆਂ, ਉਹਨਾਂ ਨੂੰ ਅਸੀਂ ਮਤਲਬ ਲੈਣ ਦੇ ਵਿੱਚ ਕਿਤੇ ਨਾ ਕਿਤੇ ਪਹਿਲ ਨਹੀਂ ਕਰਦੇ ਜਾਂ ਅਸੀਂ ਆਪਦੇ ਵੱਲੋਂ ਯਤਨ ਨਹੀਂ ਕਰਦੇ।
ਤੁਹਾਨੂੰ ਮੈਂ ਦੱਸ ਦਿਆਂ ਸਾਥੀਓ ਕਿ ਜਦੋਂ ਦੇਸ਼ ਆਜ਼ਾਦ ਹੋਇਆ, ਇੱਥੇ 6 ਲੱਖ ਏਕੜ ਜ਼ਮੀਨ ਮਤਲਬ ਸਰਕਾਰ ਨੂੰ ਮਿਲੀ, ਜਿਹੜੀ ਕਿ ਵੰਡਣ ਯੋਗ ਸੀ, ਜਿਹੜੀ ਕਿ ਰਿਜ਼ਰਵ ਜਾਂ ਰਿਜ਼ਰਵ ਕੈਟਾਗਰੀਆਂ ਨੂੰ ਦੇਣੀ ਸੀ। ਉਹਦੇ ਵਿੱਚੋਂ 1,20,000 ਏਕੜ ਜ਼ਮੀਨ ਐਸਸੀ ਲੋਕਾਂ ਦੀ ਸੀਗੀ, ਜਿਹੜੀ ਐਸਸੀ ਲੋਕਾਂ ਨੂੰ ਦੇਣੀ ਸੀ। ਪਰ ਉਸ ਟਾਈਮ ਦੇ ਮੁੱਖ ਮੰਤਰੀ ਪੰਜਾਬ ਨੇ ਜਾਂ ਉਦੋਂ ਬਾਅਦ ਦੇ ਨੇ, ਖਾਸ ਤੌਰ ਤੇ ਇਸ ਗੱਲ ਦੇ ਵਿੱਚ ਵੱਡਾ ਅੜਿੱਕਾ ਲਾਇਆ, ਕਿਉਂਕਿ ਉਹ ਅਜਿਹੀਆਂ ਕਾਸਟਾਂ ਨੂੰ ਬਿਲੋਂਗ ਕਰਦੇ ਸੀ, ਅਜਿਹੇ ਉਹਨਾਂ ਦੀ ਮਾਨਸਿਕਤਾ ਸੀ ਕਿ ਉਹ ਅਨੁਸੂਚਿਤ ਜਾਤੀਆਂ ਦੇ ਲੋਕਾਂ ਨੂੰ ਪਸੰਦ ਹੀ ਨਹੀਂ ਸੀ ਕਰਦੇ, ਕਿਉਂਕਿ ਉਹਨਾਂ ਨੇ ਤਾਂ ਕੰਮੀ ਕਮੀਣੀਆਂ ਨੂੰ ਥੱਲੇ ਹੀ ਰੱਖਣਾ ਸੀ। ਡਾਕਟਰ ਅੰਬੇਦਕਰ ਜੀਆਂ ਦੀ ਮੁਹੰਮਦ ਅਲੀ ਜਿਨਾਹ ਨਾਲ ਜਾਂ ਮਹਾਤਮਾ ਗਾਂਧੀ ਨਾਲ ਇਸ ਕਰਕੇ ਨਹੀਂ ਸੀ ਬਣਦੀ ਕਿਉਂਕਿ ਉਹ ਥੱਲੜੇ ਤਬਕਿਆਂ ਦੀ ਗੱਲ ਹੀ ਨਹੀਂ ਸੀ ਕਰਦੇ। ਉਹ ਉਹਨਾਂ ਸੈਕਸ਼ਨਾਂ ਨੂੰ ਜਿਹੜੇ ਲਤੜੇ ਪਏ ਸੀ, ਜਿਨ੍ਹਾਂ ਨੂੰ ਵੱਖ-ਵੱਖ ਨਾਮ ਦੇ ਕੇ ਵੰਡ ਕੇ ਥੱਲੇ ਦਰੜਿਆ ਪਿਆ ਸੀ, ਉਹਨਾਂ ਸੈਕਸ਼ਨਾਂ ਦੀ ਦੋਨੇ ਤਰ੍ਹਾਂ, ਉਹ ਮੁਸਲਮਾਨ ਧਰਮ ਪੱਖ ਦੇ ਵਿੱਚ ਸੀ ਤਾਂ ਮੁਸਲਮਾਨ ਧਰਮ ਦੇ ਪੱਖ ਤੋਂ ਗੱਲ ਕਰਦੇ ਸੀ ਤੇ ਇਧਰਲੇ ਪਾਸੇ ਇਹ ਹਿੰਦੂ ਧਰਮ ਦੀ ਗੱਲ ਕਰਦੇ ਸੀ। ਪਰ ਜਿਹੜਾ ਇਹਨਾਂ ਦੋਨਾਂ ਧਰਮਾਂ 'ਚ ਪਿਸਿਆ ਹੋਇਆ ਬੰਦਾ ਸੀ, ਉਹਦੀ ਗੱਲ ਨਹੀਂ ਸੀ ਕਰਦੇ। ਤਾਂ ਉੱਥੇ ਡਾਕਟਰ ਸਾਹਿਬ ਇਸ ਕਰਕੇ ਦੋਨਾਂ ਤੋਂ ਹੀ ਸੈਪਰੇਟ ਰਹਿੰਦੇ ਸੀ, ਦੂਰੀ ਬਣਾਈ ਹੋਈ ਸੀ। ਮੁਹੰਮਦ ਅਲੀ ਜਿਨਾਹ ਤੋਂ ਵੀ ਉਹਨਾਂ ਦੀ ਦੂਰੀ ਉਨੀ ਹੋਈ ਸੀ ਤੇ ਮਹਾਤਮਾ ਗਾਂਧੀ ਤੋਂ ਤਾਂ ਸੀ ਹੀ। ਤਾਂ ਸਾਥੀਓ, ਉੱਥੇ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਜਸਟਿਸ ਗੁਰਨਾਮ ਸਿੰਘ ਨੇ, ਜਿਨ੍ਹਾਂ ਨੇ ਡਾਕਟਰ ਅੰਬੇਦਕਰ ਜੀ ਨੂੰ ਕਾਫੀ ਬੁਰਾ ਭਲਾ ਬੋਲਿਆ ਸੀ ਜਦੋਂ ਉਹ ਸਿੱਖ ਧਰਮ ਅਡਾਪਟ ਕਰਨ ਆਏ ਸੀ। ਇਹ ਅੰਦਰ ਦੀਆਂ ਗੱਲਾਂ ਨੇ, ਕਈ ਵਾਰੀ ਇਤਿਹਾਸਕ ਗੱਲਾਂ ਸਾਹਮਣੇ ਨਹੀਂ ਵੀ ਆਉਂਦੀਆਂ। ਕੁਝ ਖਾਸ ਕਿਤਾਬਾਂ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਦਾ ਹਵਾਲਾ ਮਿਲਿਆ ਮੈਨੂੰ ਕਿ ਉਹਨਾਂ ਨੇ ਉਹਨਾਂ ਨੂੰ ਰੋਕਣ ਦੇ ਵਿੱਚ ਅਹਿਮ ਰੋਲ ਨਿਭਾਇਆ ਹੈ ਕਿ ਡਾਕਟਰ ਅੰਬੇਦਕਰ ਜੀ ਸਿੱਖ ਧਰਮ ਦੇ ਵਿੱਚ ਨਾ ਆਉਣ। ਤੇ ਉਹ ਹੀ ਜਸਟਿਸ ਗੁਰਨਾਮ ਸਿੰਘ ਅੱਗੇ ਜਾ ਕੇ ਪੰਜਾਬ ਦੇ ਮੁੱਖ ਮੰਤਰੀ ਵੀ ਬਣਦੇ ਨੇ ਤੇ ਉਹਨਾਂ ਦੇ ਕਾਰਜਕਾਲ ਦੇ ਵਿੱਚ ਉਹ 6 ਲੱਖ ਜਿਹੜੀ ਨਜ਼ੂਲ ਜ਼ਮੀਨ ਸੀ, ਜਿਹੜੀ ਸਰਕਾਰ ਕੋਲੇ ਸੀ, ਵਾਧੂ ਜ਼ਮੀਨ ਸੀ, ਉਹ ਵੰਡਣੀ ਸੀਗੀ ਲੋੜਵੰਦ ਲੋਕਾਂ 'ਚ। ਤਾਂ ਉਹ 1,20,000 ਏਕੜ ਜਿਹੜੀ ਹੈ ਗਰੀਬ ਤਬਕਿਆਂ 'ਚ ਵੰਡਣੀ ਸੀ ਤੇ ਜਿਹਨੂੰ ਕਹਿ ਤਾਂ ਦਿੱਤਾ ਕੋਰਟ 'ਚ ਕਿ ਅਸੀਂ ਵੰਡਾਂਗੇ, ਪਰ ਉਹ ਵੰਡੀ ਨਹੀਂ ਹੈ। 20,000 ਏਕੜ ਜ਼ਮੀਨ ਵੰਡੀ ਤੇ ਉਹ ਵੀ ਉਹ ਜ਼ਮੀਨ ਵੰਡੀ ਜਿਹੜੀ ਬਿਲਕੁਲ ਵਾਹੀਯੋਗ ਨਹੀਂ ਸੀ ਜਾਂ ਆਉਣ ਵਾਲੇ ਕਈ ਸਾਲਾਂ 'ਚ ਵਾਹੁਣ ਯੋਗ ਹੋ ਹੀ ਨਹੀਂ ਸੀ ਸਕਦੀ, ਕਿਉਂਕਿ ਉਹਨਾਂ ਲੋਕਾਂ ਨੂੰ ਦੇਤੀ ਜਿਹੜੇ ਵਿਚਾਰੇ ਪਹਿਲਾਂ ਹੀ ਅਸਮਰੱਥ ਸੀ, ਉਹਨਾਂ ਕੋਲ ਕੋਈ ਸਾਧਨ ਨਹੀਂ ਸੀ। ਹੁਣ ਫਿਰ ਸਰਕਾਰ ਹੀ ਜਿਹੜੀ ਸਹੂਲਤ ਕਿਸਾਨਾਂ ਨੂੰ ਦਿੰਦੀ ਹੈ, ਅਸੀਂ ਸ਼ੁਰੂ ਤੋਂ ਪੰਜਾਬ ਦਾ ਜਿਹੜਾ ਮਜ਼ਦੂਰ ਵਰਗ ਆ, ਮਜ਼੍ਹਬੀ ਸਿੱਖ ਭਾਈਚਾਰਾ ਹੈ, ਖਾਸ ਤੌਰ ਤੇ ਵਾਲਮੀਕ ਭਾਈਚਾਰਾ ਸ਼ਹਿਰਾਂ 'ਚ ਆ, ਰਮਦਾਸੀਆ ਸਿੱਖ ਭਾਈਚਾਰਾ, ਸਾਡੇ BC category ਦੇ ਲੋਕ ਨੇ, ਸਾਡੇ ਤਰਖਾਣ ਭਰਾ ਨੇ, ਸਾਡੇ ਮਹਿਰੇ ਸਿੱਖ ਭਰਾ ਨੇ ਜਿਹੜੇ, ਹਨਾ, ਇਸ ਤਰ੍ਹਾਂ ਹੋਰ ਵੀ ਕਾਸਟਾਂ ਨੇ, ਨਾਈ ਸਿੱਖ ਬਰਾਦਰੀ ਹੈ ਸਾਡੀ ਜਿਹੜੀ ਪਿੰਡਾਂ 'ਚ ਮੋਟੇ ਰੂਪ 'ਚ ਮਿਲਦੀ ਹੈ, ਜਾਂ ਸਾਡੇ ਧਾਨਕ ਭਾਈਚਾਰਾ ਹੈ, ਇਹ ਸ਼ਹਿਰਾਂ 'ਚ ਕੰਮ ਕਰਦੇ ਨੇ, ਪਿੰਡਾਂ 'ਚ ਵੀ ਹੈ। ਇਹ ਕਿਸਾਨ ਦੇ ਨਾਲ ਚੱਲਦੇ ਨੇ। ਮੁੱਢ ਤੋਂ ਹੀ ਮਜ਼੍ਹਬੀ ਸਿੱਖ ਤੇ ਰਮਦਾਸੀਆ ਤਾਂ ਹਮੇਸ਼ਾ ਹੀ ਜ਼ਿਮੀਂਦਾਰ ਦੇ ਨਾਲ ਚੱਲਦਾ, ਕਿਸਾਨ ਦਾ ਸੀਰੀ ਸੀ, ਸੀਰੀ ਦਾ ਮਤਲਬ ਹਿੱਸੇਦਾਰ ਸੀ। ਪਰ ਕਿਸਾਨ ਨੂੰ ਤਾਂ ਸਹੂਲਤਾਂ ਮਿਲੀ ਗਈਆਂ, ਜਾਂ ਇਹ ਕਹਿ ਲਓ ਵੀ ਇੱਕ ਜਾਤੀ ਨੂੰ, ਖਾਸ ਤੌਰ ਤੇ ਜੱਟ ਕਮਿਊਨਿਟੀ ਦੇ ਬੰਦੇ ਨੂੰ ਤਾਂ ਜ਼ਮੀਨ ਚੜ੍ਹੀ ਗਈ ਨਾ, ਐਸਸੀ ਲੋਕਾਂ ਦੇ ਨਾਂ ਕਿਤੇ ਵੀ ਜ਼ਮੀਨ ਨਹੀਂ ਚੜ੍ਹੀ। ਉਹਦੇ ਪਿੱਛੇ ਖਾਸ ਡਿਸਕ੍ਰਿਮੀਨੇਸ਼ਨ ਸੀ, ਇਹ ਉਹਨਾਂ ਦਾ ਪੱਖਪਾਤ ਸੀ। ਅੱਜ ਵੀ ਕਿਸਾਨਾਂ ਨੂੰ ਤਾਂ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਨੇ, ਪਰ ਕਿਸਾਨਾਂ ਦੇ ਨਾਲ ਸਹਾਇਕ ਰਹਿ ਕੇ ਕੰਮ ਕਰਨ ਵਾਲੇ ਬੰਦੇ ਬਾਰੇ ਗੱਲ ਨਹੀਂ ਹੁੰਦੀ। ਹੁਣੇ ਹੁਣੇ 11 ਜੁਲਾਈ ਦੇ ਅਖਬਾਰ ਦੇ ਵਿੱਚ, 11 ਜੁਲਾਈ ਨੂੰ ਸਰਕਾਰ ਨੇ ਫੈਸਲਾ ਕੀਤਾ ਤੇ 12 ਜੁਲਾਈ ਦੇ ਜਗਬਾਣੀ ਅਖਬਾਰ ਦੇ ਵਿੱਚ ਖਬਰ ਆਉਂਦੀ ਆ, ਪਰਾਲੀ ਦੇ ਪ੍ਰਬੰਧਨ ਲਈ ਕਿਸਾਨਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ 22,000 ਤੋਂ ਵੱਧ ਮਸ਼ੀਨਾਂ, ਖੁੱਡੀਆਂ। ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਤੇ ਇਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੂੰ ਸਬਸਿਡੀ ਦੇਣੀ ਆ, ਵੱਧ VCRM ਮਸ਼ੀਨਾਂ ਮੁਹੱਈਆ ਕਰਵਾਈ। ਹਾਂ, ਸਰਕਾਰ ਪਰਾਲੀ ਦੇ ਸੁਚੱਜੇ ਪ੍ਰਬੰਧਨ ਲਈ ਕਿਸਾਨਾਂ ਨੂੰ ਸਬਸਿਡੀ ਤੇ 22,000 ਤੋਂ ਵੱਧ VCR ਮਸ਼ੀਨਾਂ ਮੁਹੱਈਆ ਕਰਵਾਏਗੀ। ਇਹ ਜਾਣਕਾਰੀ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਵਿਭਾਗ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਤੇ ਪ੍ਰੋਜੈਕਟਾਂ ਦੀ ਸਮੀਖਿਆ ਲਈ ਕਿਸਾਨ ਭਵਨ ਵਿਖੇ ਸੱਦੀ ਮੀਟਿੰਗ ਦੌਰਾਨ ਦਿੱਤੀ। ਇਹ ਜਾਣਕਾਰੀ ਸਾਡੇ ਮੀਟਿੰਗ ਹੋਈ ਸੀ ਕਿਸਾਨ ਭਵਨ 'ਚ 11 ਜੁਲਾਈ ਨੂੰ, ਉਹਦੇ ਵਿੱਚ ਹੋਈ ਸੀ। ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਕਿ ਉਹ ਯਕੀਨੀ ਬਣਾਉਣ ਕਿ ਸਬਸਿਡੀ ਵਾਲੀ ਪਰਾਲੀ ਪ੍ਰਬੰਧਨ ਮਸ਼ੀਨਾਂ ਲਈ ਡਰਾਅ ਇਸ ਮਹੀਨੇ ਦੇ ਅੰਦਰ ਅੰਦਰ ਕੱਢੇ, ਯਾਨੀ ਕਿ ਜੁਲਾਈ ਦੇ ਵਿੱਚ ਵੀ ਇਹ ਕੱਢੇ, ਜੁਲਾਈ ਦੇ ਵਿੱਚ ਡਰਾਅ ਕੱਢੇ, ਜਿਨ੍ਹਾਂ ਨੂੰ ਇਹ ਜਿਹੜਾ ਹੈ ਝੋਨੇ ਦੀ ਵਾਢੀ ਤੋਂ ਪਹਿਲਾਂ ਅਗਸਤ 2024 ਦੇ ਅੰਤ ਤੱਕ ਲਾਭਪਾਤਰੀ ਕਿਸਾਨਾਂ ਨੂੰ ਸਬਸਿਡੀ ਜਾਰੀ ਕੀਤੀ ਜਾਵੇ, ਤਾਂ ਜੋ ਪਰਾਲੀ ਸਾੜਨ ਦੇ ਮਾਮਲਿਆਂ ਨੂੰ ਪੂਰੀ ਤਰ੍ਹਾਂ ਨੱਥ ਪਾਈ ਜਾ ਸਕੇ। ਉਹਨਾਂ ਦੱਸਿਆ ਕਿ ਸਰਕਾਰ ਨੇ ਝੋਨੇ ਦੀ ਵਾਢੀ ਦੇ ਸੀਜ਼ਨ ਲਈ 24-25 ਸੀਜ਼ਨ 2024-25 ਦੌਰਾਨ ਕਿਸਾਨਾਂ ਨੂੰ ਪਰਾਲੀ ਪ੍ਰਬੰਧਨ ਲਈ ਸਬਸਿਡੀ ਤੇ ਮਸ਼ੀਨਾਂ ਮੁਹੱਈਆ ਕਰਵਾਉਣ ਲਈ 500 ਕਰੋੜ ਰੁਪਏ ਦੀ ਕਾਰਜ ਯੋਜਨਾ ਤਿਆਰ ਕੀਤੀ ਹੈ। ਇਹਦੇ ਵਿੱਚ, ਇਸ ਮੀਟਿੰਗ ਦੇ ਵਿੱਚ joint director engineer Jagdish Singh, joint director plant profession Narinder Singh Benipal ਤੇ ਜੁਆਇੰਟ ਡਾਇਰੈਕਟਰ ਅੰਕੜਾ ਹਰਪ੍ਰੀਤ ਕੌਰ, ਜੁਆਇੰਟ ਡਾਇਰੈਕਟਰ ਪਸਾਰ ਤੇ ਸਿਖਲਾਈ ਦਿਲਬਾਗ ਸਿੰਘ, ਜੁਆਇੰਟ ਡਾਇਰੈਕਟਰ ਇਨਪੁਟਸ ਗੁਰਜੀਤ ਬਰਾੜ ਤੇ ਵਿਭਾਗ ਦੇ ਹੋਰ ਸੀਨੀਅਰ ਅਧਿਕਾਰੀ ਵੀ ਹਾਜ਼ਰ ਸਨ। ਸੋ ਅੱਜ ਜਿਹੜੀ ਗੱਲ ਕਰਨੀ ਹੈ ਮੈਂ ਸਾਡੇ ਸਾਥੀ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜੀ ਨੂੰ, ਵੀਰ ਸਮਾਜਿਕ ਮੁੱਦਿਆਂ ਵਾਲੇ ਚੈਨਲ ਦੇ ਵੀਰ ਸਾਡੇ ਮਨਪ੍ਰੀਤ ਸਿੰਘ ਡਾਕਟਰ ਤੇ ਵਿਸ਼ਵਦੀਪ ਸਿੰਘ ਹੁਣਾਂ ਨੂੰ ਵੀ ਦੋਸਤੋ, ਆਹ ਜਗਬਾਣੀ ਅਖਬਾਰ ਆ, ਮੈਂ ਤੁਹਾਨੂੰ ਭੇਜ ਵੀ ਦਊਂਗਾ। ਜੇ ਕਿਸੇ ਹੋਰ ਸਾਥੀ ਨੇ ਵੀ ਇਹ ਅਖਬਾਰ ਦੀ ਕਟਿੰਗ ਮੈਥੋਂ ਲੈਣੀ ਹੈ ਤਾਂ ਮੈਂ ਉਹਨਾਂ ਨੂੰ WhatsApp ਰਾਹੀਂ ਇਹ ਸੈਂਡ ਕਰ ਦੂੰਗਾ, ਠੀਕ ਹੈ। ਅਖਬਾਰ 11 ਜੁਲਾਈ ਦਾ, ਜਿਹੜਾ 12 ਜੁਲਾਈ ਦਾ ਅਖਬਾਰ ਜਗਬਾਣੀ ਲੈ ਲਓ, ਉਹਦੇ ਵਿੱਚ ਇਹ ਖਬਰ ਹੈ। ਤਾਂ ਸਾਥੀਓ, ਜੇ ਪੰਜਾਬ ਦੇ ਕਾਨੂੰਨਾਂ ਦੇ ਮੁਤਾਬਕ, ਰਿਜ਼ਰਵੇਸ਼ਨ ਐਕਟ ਦੇ ਮੁਤਾਬਕ ਚੱਲਿਆ ਜਾਵੇ, ਜੇ ਸਾਨੂੰ ਸਰਕਾਰੀ ਕੰਮਾਂ ਦੇ ਵਿੱਚ ਠੇਕਿਆਂ 'ਚ ਬਕਾਇਦਾ ਰਾਖਵਾਂਕਰਨ ਮਿਲਦਾ, ਹੋਰ ਸਾਰੇ ਕਾਸੇ 'ਚ ਮਿਲਦਾ, ਤਾਂ ਖੇਤੀਬਾੜੀ ਦੇ ਮਿਲਣ ਵਾਲੀ ਸਬਸਿਡੀ ਦੇ ਵਿੱਚ ਵੀ ਸਾਡੀ ਹਿੱਸੇਦਾਰੀ ਹੈ, ਜਿਹਨੂੰ ਹੁਣ ਤੱਕ ਅਸੀਂ ਕਲੇਮ ਨਹੀਂ ਕਰਦੇ। ਖੇਤੀਬਾੜੀ ਦੇ ਸੰਦ ਲੈਣ ਦੇ ਵਿੱਚ ਵੀ ਐਸਸੀ ਲੋਕਾਂ ਨੂੰ ਸਬਸਿਡੀ ਮਿਲਣੀ ਚਾਹੀਦੀ ਆ। ਜੇ 22,000 ਮਸ਼ੀਨਾਂ ਦਿੱਤੀਆਂ ਜਾਂਦੀਆਂ ਨੇ ਤੇ 22,000 ਦੇ ਵਿੱਚ ਸਾਡੀ 25% ਸਬਸਿਡੀ ਸਾਡੀ ਪਹਿਲਾਂ ਜਿਸ ਤਰ੍ਹਾਂ ਮਿਲਦੀ ਆ, ਤਾਂ ਵੀਰੋ 5,500 ਮਸ਼ੀਨ ਮਜ਼ਦੂਰ ਭਰਾਵਾਂ ਦੇ ਹਿੱਸੇ ਆਉਂਦੀ ਹੈ।
5500 ਬੰਦਿਆਂ ਨੂੰ। ਹੁਣ ਸਰਕਾਰ ਕਹੂਗੀ ਇਹਨਾਂ ਕੋਲੇ ਟਰੈਕਟਰ ਨਹੀਂ ਹੈਗੇ ਜੀ, ਇਹਨਾਂ ਕੋਲੇ ਇਹੋ ਜਿਹੇ ਸਾਡੇ ਵੀਰ ਹੈਗੇ ਨੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਹੀ ਕੰਮ ਕਰਦੇ ਨੇ, ਇਹ ਸਬਸਿਡੀ ਉਹਨਾਂ ਨੂੰ ਦਿੱਤੀ ਜਾਵੇ, ਉਹਨਾਂ ਨੂੰ ਵੀ ਦਿੱਤੀ ਜਾਣੀ ਚਾਹੀਦੀ ਹੈ। ਖੇਤੀਬਾੜੀ ਭਲਾਈ ਮੰਤਰੀ ਨੇ ਤਾਂ ਇਹ ਬਿਆਨ ਦੇ ਕੇ ਇਹ ਆਪਦਾ ਫਰਜ਼ ਪੂਰਾ ਨਿਭਾਤਾ, ਪਰ ਜਿਹੜੀ ਸਮਾਜਿਕ ਕਲਿਆਣ ਮੰਤਰੀ ਨੇ, ਮੈਡਮ ਬਲਜੀਤ ਕੌਰ ਜੀ ਨੇ, ਸਾਡੇ ਵਾਸਤੇ ਜਿਹੜੇ ਬੈਠੇ ਨੇ ਗਵਰਨਮੈਂਟ ਦੇ ਵਿੱਚ ਮਜ਼ਦੂਰ ਲੋਕਾਂ ਦਾ, ਔਰਤਾਂ ਦੇ ਹੱਕਾਂ ਦੀ ਰਾਖੀ ਕਰਨ ਦੇ ਲਈ, ਬੱਚਿਆਂ ਦੀ ਹੱਕਾਂ ਦੀ ਰਾਖੀ ਕਰਨ ਲਈ ਉਹਨਾਂ ਨੇ ਕੀ ਰੋਲ ਨਿਭਾਇਆ? ਸਾਡੇ ਵਿੱਤ ਮੰਤਰੀ ਸਾਹਿਬ ਨੇ 500 ਕਰੋੜ ਰੁਪਈਆ ਇਹਨਾਂ ਲਈ ਤਾਂ ਜਾਰੀ ਕਰਤਾ। ਇਹ 500 ਕਰੋੜ ਦੇ ਵਿੱਚੋਂ 25% ਜੇ ਲਾਈਏ ਤਾਂ 125 ਕਰੋੜ ਦਲਿਤ ਭਰਾਵਾਂ ਲਈ ਵੀ ਆ, ਬਣਦਾ ਹੱਕ ਉਹਨਾਂ ਦਾ। ਤੇ ਜਿਹੜੀ ਹੈ 5500 ਮਸ਼ੀਨ ਮਜ਼ਦੂਰ ਭਰਾਵਾਂ ਨੂੰ ਵੀ ਮਿਲਣੀ ਚਾਹੀਦੀ ਹੈ। ਸੋ ਇਸ ਗੱਲ ਦੇ ਲਈ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਤੁਰੰਤ ਇਸ ਤੇ ਗੌਰ ਕੀਤੀ ਜਾਵੇ। ਸਾਡੇ 34 ਦੇ 34 ਐਮਐਲਏ ਇਸ ਗੱਲ ਤੇ ਸਰਕਾਰ ਨੂੰ ਅਪੀਲ ਕਰਨ। ਸਾਡੀਆਂ ਸਾਰੀਆਂ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਖਾਸ ਤੌਰ ਤੇ ਜਿਹੜੇ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਬਣੀ ਹੋਈ ਆ, ਉਹਨਾਂ ਦੇ ਆਗੂ ਸਾਹਿਬਾਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਮਸਲੇ ਤੇ ਵੀ ਗੱਲ ਕਰੋ। ਸਾਡੇ ਸਾਰੇ ਚੈਨਲਾਂ ਵਾਲੇ ਮਜ਼ਦੂਰਾਂ ਦੇ ਮੁੰਡੇ, ਬਲਰਾਜ ਮੌੜ ਮੁੰਡਾ ਬਹੁਤ ਵਧੀਆ, ਉਹਦਾ ਚੈਨਲ ਬਹੁਤ ਸੋਹਣਾ ਚੱਲਦਾ, ਜਿਹੜਾ ਹੈਗਾ ਕਲਿਆਣ ਟੀਵੀ ਹੈ, ਮਨਪ੍ਰੀਤ ਸਮਾਜਿਕ ਮੁੱਦਿਆਂ ਵਾਲੇ ਨੇ, ਵਿਸ਼ਵਦੀਪ ਫਾਜ਼ਿਲਕਾ ਹੈ, ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਦਾ ਵੱਡਾ ਚੈਨਲ ਆ, ਬਹੁਤ ਸਾਰੇ ਲੋਕ ਉਹਦੇ ਨਾਲ ਜੁੜੇ ਹੋਏ ਨੇ, 10-15 ਹਜ਼ਾਰ ਬੰਦਾ ਤਾਂ ਉਹਨੂੰ ਵੈਸੇ ਹੀ ਸੁਣ ਲੈਂਦਾ। ਸੋ ਮੈਂ ਡਾਕਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ, ਤਾਂ ਉਹਨਾਂ ਨੂੰ ਨਿੱਜੀ ਤੌਰ ਤੇ ਸੈਂਡ ਵੀ ਕਰੂੰਗਾ ਕਿ ਇਸ ਦੇ ਉੱਤੇ ਗੱਲ ਕੀਤੀ ਜਾਵੇ। ਸੋ ਸਾਥੀਓ, ਜੇਕਰ ਤੁਹਾਨੂੰ ਚੰਗੀ ਲੱਗੀ ਇਹ ਗੱਲ ਤਾਂ ਇਸ ਤੇ ਜ਼ਰੂਰ ਕੀ ਜਿਹੜੀ ਹੈ ਗੌਰ ਕਰੋ ਤੇ ਆਪਣੇ ਐਮਐਲਏਜ਼ ਰਾਹੀਂ ਜਾਂ ਜਨਰਲ ਐਮਐਲਏਜ਼ ਨੂੰ ਵੀ ਆਪਾਂ ਸਾਰਿਆਂ ਨੂੰ ਜਲਦ ਤੋਂ ਜਲਦ 20 ਤਰੀਕ ਤੱਕ, ਮੈਂ ਕਹੂੰਗਾ 2-3 ਦਿਨਾਂ ਦੇ ਵਿੱਚ ਹੀ ਮੰਗ ਪੱਤਰ ਦਿੱਤੇ ਜਾਣ ਕਿ ਇਹਦੇ ਵਿੱਚੋਂ ਸਾਡੇ ਮਜ਼ਦੂਰ ਭਰਾਵਾਂ ਦਾ ਵੀ ਹਿੱਸਾ ਰੱਖਿਆ ਜਾਵੇ, ਕਿਉਂਕਿ ਖੇਤੀਬਾੜੀ ਦੇ ਸਾਰੇ ਕੰਮਾਂ ਨੂੰ ਅੰਤ ਦੇ ਵਿੱਚ ਨਿਬੇੜਨ ਵਾਲੇ ਸਾਡੇ ਮਜ਼ਦੂਰ ਭਰਾ ਹੁੰਦੇ ਨੇ। ਉਹਨਾਂ ਨੂੰ ਵੀ ਸੰਦ ਦਿੱਤੇ ਜਾਣ, ਉਹਨਾਂ ਨੂੰ ਵੀ ਸਬਸਿਡੀਆਂ ਵੀ ਦਿੱਤੇ ਜਾਣ ਤੇ ਉਹਨਾਂ ਦੀ ਜਿਹੜੀ ਗਰੰਟੀ ਹੈ ਉਹ ਸਰਕਾਰ ਦੇਵੇ। ਕਿਸਾਨ ਤਾਂ ਆਪਦੀ ਜ਼ਮੀਨ ਦੇ ਦੂਗਾ, ਮਜ਼ਦੂਰ ਕੋਲ ਜ਼ਮੀਨ ਹੈ ਨਹੀਂ ਗੀ, ਤਾਂ ਇਸ ਕਰਕੇ ਉਹਦੀ ਗਰੰਟੀ ਸਰਕਾਰ ਦੇਵੇ ਤੇ ਮਸ਼ੀਨ ਉਹਨਾਂ ਨੂੰ ਮੁਹੱਈਆ ਹੋਣੀ ਚਾਹੀਦੀ ਹੈ। ਉਹ ਤਾਂ ਦੋ ਚਾਰ ਮਜ਼ਦੂਰ ਭਰਾਵਾਂ ਨੂੰ ਵੀ ਕੰਮ ਮਿਲੂਗਾ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰ ਦਿਓ। ਦੋਸਤੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਜ਼ਿਆਦਾ ਗਰਮੀ ਦੇ ਵਿੱਚ ਬੈਠ ਕੇ ਤੁਹਾਨੂੰ ਇਹ ਵੀਡੀਓ ਬਣਾਉਣੇ ਦਾ ਮੌਕਾ ਕੱਢਿਆ, ਕਿਉਂਕਿ ਪਹਿਲਾਂ ਪੜ੍ਹਨਾ ਹੁੰਦਾ, ਆਪਦੇ ਬੱਚਿਆਂ ਨੂੰ ਵੀ ਪੜ੍ਹਾਉਣਾ ਹੁੰਦਾ, ਬਹੁਤ ਸਾਰੇ ਕੰਮ ਕਰਨੇ ਹੁੰਦੇ ਆ। ਆਹ ਮੇਰੇ ਕਮਰੇ ਦੇ ਵਿੱਚ ਕੋਈ ਏਸੀ ਨਹੀਂ ਹੈ, ਮੁੜਕਾ ਚਮਕਦਾ ਤੁਹਾਨੂੰ ਚੰਗਾ ਨਜ਼ਰ ਆਉਂਦਾ ਹੋਊ। ਇਹ ਤੋਂ ਪਹਿਲਾਂ ਕੁਝ ਪਰਿਵਾਰਕ ਰੁਝੇਵੇਂ ਵੀ ਹੁੰਦੇ ਆ, ਕੁਝ ਪੜ੍ਹਾਈ ਵੀ ਕਰਨੀ ਹੁੰਦੀ ਹੈ ਤੇ ਫਿਰ ਉਹ ਤੋਂ ਬਾਅਦ ਵੀਡੀਓ ਬਣਾ ਕੇ ਤੁਹਾਡੇ ਨਾਲ ਗੱਲਾਂ ਵੀ ਸਾਂਝੀਆਂ ਕਰਨੀਆਂ, ਤੁਹਾਡੇ ਦੁੱਖ ਸੁੱਖ, ਲੋਕਾਂ ਦੇ ਦੁੱਖ ਸੁੱਖ ਸਾਂਝੇ ਕਰਨੇ ਹੁੰਦੇ ਆ। ਸੋ ਸਾਡੇ ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਾਨੂੰ ਆਰਥਿਕ ਸਹਾਇਤਾ ਵੀ ਤੁਸੀਂ ਜ਼ਰੂਰ ਕਰੋ ਤਾਂ ਜੋ ਅਸੀਂ ਤੁਹਾਡੇ ਲਈ ਕੰਮ ਕਰ ਸਕੀਏ। ਮੂਹਰਲੇ ਜੂਨ ਜੁਲਾਈ ਦੇ ਮਹੀਨੇ ਬਹੁਤ ਔਖੇ ਨੇ। ਤੁਸੀਂ ਬਹੁਤ ਸਾਰੇ ਥਾਵਾਂ ਤੇ ਬਹੁਤ ਸਾਰਾ ਦਾਨ ਭੇਜ ਦਿੰਦੇ ਹੋ, ਉਹਨਾਂ ਦੇਵਤਿਆਂ ਦੇ ਨਾਂ ਤੇ ਭੇਜ ਦਿੰਦੇ ਹੋ ਜਿਹੜੇ ਕਦੇ ਹੋਏ ਵੀ ਨਹੀਂ ਹੈ।
ਜੈ ਜਰਕਾਸ ਉਹਨਾਂ ਲੋਕਾਂ ਲਈ ਦਾਨ ਭੇਜ ਦਿਓ ਜਿਹੜੇ ਤੁਹਾਡੇ ਲਈ ਕੰਮ ਕਰ ਰਹੇ ਨੇ, ਜਿਹੜੇ ਮੌਜੂਦਾ ਹਾਲਾਤਾਂ ਦੇ ਵਿੱਚ ਅਸੀਂ ਇਨਸਾਨ ਹੀ ਹੈਗੇ ਆ, ਅਸੀਂ ਤੁਹਾਡੇ ਵਰਗੇ ਭਰਾਂਗੇ, ਪਰ ਤੁਹਾਡੇ ਲਈ ਤੜਫ ਰੱਖਦੇ ਆ। ਸਾਡੇ ਮੁਲਾਜ਼ਮਾਂ ਨੂੰ, ਸਾਡੇ ਮਜ਼ਦੂਰਾਂ ਨੂੰ ਗੁਜ਼ਾਰਿਸ਼ ਕਰਦੇ ਆ, ਜੇਕਰ ਤੁਹਾਨੂੰ ਸਾਡੀ ਅਪੀਲ ਚੰਗੀ ਲੱਗੀ ਤਾਂ ਸਾਡੀ ਆਰਥਿਕ ਮਦਦ ਵੀ ਜ਼ਰੂਰ ਕਰੋ, ਤਾਂ ਜੋ ਅਸੀਂ ਬੈਠ ਕੇ ਠੰਡੇ ਮਤੇ ਨਾਲ ਤੁਹਾਡੇ ਲਈ ਕੰਮ ਕਰ ਸਕੀਏ। ਇੱਥੇ ਏਸੀ ਲੱਗ ਜਾਣ ਤਾਂ ਜ਼ਿਆਦਾ ਵਧੀਆ ਹੋਊਗਾ। ਮੈਂ ਇਹ ਮਨਪ੍ਰੀਤ ਦੇ ਘਰੇ ਵੀ ਜਾ ਕੇ ਦੇਖ ਕੇ ਆਇਆ, ਮਨਪ੍ਰੀਤ ਦੇ ਨਹੀਂ, ਸੌਰੀ, ਵਿਸ਼ਵਦੀਪ ਦੇ, ਵਿਸ਼ਵਦੀਪ ਨੂੰ ਵੀ ਕਾਫੀ ਲੋੜ ਹੈ। ਤਾਂ ਸਾਰੇ ਸਾਥੀਆਂ ਨੂੰ ਥੋੜਾ ਥੋੜਾ ਮੰਥਲੀ ਮਦਦ ਕਰੀ ਚਲੋ, ਤਾਂ ਆਜੋ ਅਸੀਂ ਇੰਡੀਪੈਂਡੈਂਟਲੀ ਤੁਹਾਡੇ ਹੱਕਾਂ ਦੀ, ਤੁਹਾਡੇ ਹਿੱਤਾਂ ਦੀ ਰਾਖੀ ਕਰ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।